ਦੋਸਤੋ ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਹੋ ਪਿਛਲਾ ਟ੍ਰੈਕ ਰਿਕਾਰਡ ਕਿ ਜਦ ਵੀ ਮੈਂ ਕੋਈ ਆਪਣੀ ਗੱਲ ਕਹਿਣਾ ਚਾਹੁੰਨਾ ਤਾਂ ਸਪੀਕਰ ਸਾਹਿਬ ਮੈਨੂੰ ਸਮਾਂ ਦੇਣ ਤੋਂ ਇਨਕਾਰੀ ਹੋ ਜਾਂਦੇ ਨੇ ਅੱਜ ਬੜੇ ਦੁੱਖ ਦੀ ਗੱਲ ਆ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਇੱਕ ਬੜੀ ਪਵਿੱਤਰ ਸਦਨ ਦੇ ਵਿੱਚ ਬਹਿਸ ਸ਼ੁਰੂ ਹੋਈ ਬਿਲ ਇੰਟਰੋਡਿਊਸ ਹੋਇਆ ਉਹਦੇ ਪਹਿਲਾ ਲੀਡਰ ਆਫ ਆਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਪੂਰਾ ਜੋ ਵਾਪਰਿਆ ਪਿਛਲੇ 10 ਸਾਲਾਂ 'ਚ ਉਹਦਾ ਵੇਰਵਾ ਦਿੱਤਾ ਉਪਰੰਤ ਹਰਪਾਲ ਚਿਮਾ ਨੂੰ ਸਮਾਂ ਦਿੱਤਾ ਹਰਪਾਲ ਚਿਮਾ ਨੇ ਇਸ ਬਿੱਲ ਦੇ ਮੁਤਲਕ ਇੱਕ ਸ਼ਬਦ ਨਹੀਂ ਬੋਲਿਆ ਤੁਸੀਂ ਉਹਦੀ ਜਿਹੜੀ ਸਪੀਚ ਆ ਤਕਰੀਰ ਆ ਵਿਧਾਨ ਸਭਾ ਦੇ ਔਰ ਲਾਈਵ ਚੈਨਲਾਂ ਚੋਂ ਤੁਸੀਂ ਕੱਢ ਸਕਦੇ ਹੋ ਉਹਨੇ ਕੋਈ ਸੁਝਾਓ ਨਹੀਂ ਦਿੱਤਾ ਆਫਟਰ ਆਲ ਵਿੱਤ ਮੰਤਰੀ ਆ ਕਿ ਇਹ ਬਿੱਲ ਵਿੱਚ ਅਸੀਂ ਫਲਾਨੀ ਚੀਜ਼ ਕਰਾਂਗੇ ਤੇ ਫਲਾਨੇ ਮੁਜਰਮਾਂ ਨੂੰ ਐਵੇਂ ਸਜ਼ਾ ਮਿਲੇਗੀ ਔਰ ਇਹ ਬਿੱਲ ਬੜਾ ਇੱਕ ਅੱਛਾ ਗੁਰੂ ਗ੍ਰੰਥ ਸਾਹਿਬ ਨੂੰ ਇਨਸਾਫ ਦਵਾਉਣ ਵਾਲਾ ਬਿੱਲ ਆ ਕੋਈ ਗੱਲ ਨਹੀਂ ਕੀਤੀ ਉਹਨੇ ਸਿੱਧਾ ਖੈਰੇ ਤੇ ਹਮਲਾ ਕੀਤਾ ਇੱਕ ਪੁਰਾਣਾ 1986 ਦੀ ਕੋਈ ਰਿਪੋਰਟ ਨਕੋਦਰ ਫਾਇਰਿੰਗ ਦੀ ਕੱਢ ਲਈ ਔਰ ਸਦਨ ਦੇ ਵਿੱਚ ਸਰਾਸਰ ਝੂਠ ਕਿ ਖੈਰਾ ਸਾਹਿਬ ਦੇ ਪਿਤਾ ਜੀ ਉਸ ਵਕਤ ਕੈਬਨਟ ਸੀਗੇ ਸੀਗੇ ਕੈਪਟਨ ਅਮਰਿੰਦਰ ਸਿੰਘ ਵੀ ਐਗਰੀਕਲਚਰ ਮਿਨਿਸਟਰ ਸੀ ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਐਜੂਕੇਸ਼ਨ ਮਿਨਿਸਟਰ ਸੀ ਔਰ ਤੁਸੀਂ ਸਾਰੇ ਜਾਣਦੇ ਹੋ ਕਿ 7 ਮਹੀਨੇ ਤੋਂ ਬਾਅਦ ਜਦੋਂ ਸਰਦਾਰ ਸੁਰਜੀਤ ਸਿੰਘ ਬਰਨਾਲਾ ਨੇ ਅੰਦਰ ਦਰਬਾਰ ਸਾਹਿਬ ਦੇ ਪੁਲਿਸ ਭੇਜਤੀ ਉਹਦਾ ਨਾਮ ਆ ਗਿਆ ਸੀ ਬਲੈਕ ਥੰਡਰ ਉਸੇ ਦਿਨ ਮੇਰੇ ਪਿਤਾ ਜੀ ਨੇ ਤੇ ਕੈਪਟਨ ਬਰਿੰਦਰ ਸਿੰਘ ਨੇ ਕੈਬਨਿਟ ਤੋਂ ਅਸਤੀਫਾ ਦਿੱਤਾ ਸੀ ਅਖੇ ਜੀ ਤੁਹਾਡੇ ਪਿੰਡ ਦਾ ਇੱਕ ਮੁੰਡਾ ਸ਼ਹੀਦ ਹੋਇਆ ਹੋਇਆ ਸੀਗਾ ਬਲਤੇਰ ਸਿੰਘ ਉਹਦਾ ਪਰਿਵਾਰ ਅੱਜ ਵੀ ਸਾਡੇ ਨਾਲ ਆ ਤੁਸੀਂ ਜੀ ਉੱਥੇ ਉਹਨਾਂ ਦੀ ਯਾਦਗਾਰੀ ਗੇਟ ਬਣਾਉਣ ਤੇ ਰੋਕਦੇ ਸਰਾਸਰ ਝੂਠ ਟੋਟਲੀ ਕਿਸੇ ਦੇ ਥੱਲੇ ਉੱਥੇ ਉਹਨਾਂ ਦਾ ਜਵਾਨਤ ਜਵਤ ਮਹਿਕਮਾ ਹੈਗਾ ਬੈਠਾ ਉਹਨਾਂ ਨੂੰ ਝੂਠ ਬੋਲੀ ਜਾਂਦਾ ਸਦਨ ਵਿੱਚ ਅੱਜ ਕੀ ਟੋਕ ਮੰਦੀ ਸੀ ਕਿ ਖੈਰਾ ਦੇ ਪਿਤਾ ਜੀ ਜਿਹੜੇ ਅੱਜ ਦੁਨੀਆ 'ਚ ਨਹੀਂਗੇ ਉਹਨਾਂ ਬਾਰੇ ਲੈ ਕੇ ਮੇਰੇ ਤੇ ਹਮਲਾ ਕੀਤਾ ਔਰ ਫਿਰ ਮੈਨੂੰ ਜਵਾਬ ਨਹੀਂ ਦੇਣ ਦਿੰਦੇ ਸਪੀਕਰ ਸਾਹਿਬ ਖੈਰ ਮੈਂ ਚੰਗਾ ਮੂੰਹ ਤੋੜ ਜਵਾਬ ਦਿੱਤਾ ਅਸਲ 'ਚ ਚੀਮੇ ਨੂੰ ਦੋਖਿਆ ਅੰਦਰੋਂ ਕਹਿ ਰਿਹਾ ਸੀਗਾ ਕਿ ਤੁਸੀਂ ਬਾਹਰ ਕਿਹਾ ਜੀ ਕਿ ਇਹ ਇਹਦੇ ਇੱਕ ਫੇਲਡ ਵਕੀਲ ਸੀ ਉਹ ਤਾਂ ਮੈਂ ਕਿਹਾ ਕਿਆ ਵਾ ਤੇਰੇ ਕੋਲ ਕੋਈ ਬਰੀਫ ਨਹੀਂ ਸੀ ਦਿੜਬੇ ਕਿ ਸੰਗੂਰ ਵਿੱਚ ਤੇਰੇ ਕੋਲ ਕੰਮ ਨਹੀਂ ਸੀਗਾ ਚਲੋ ਤੁਸੀਂ ਆ ਕੇ ਬਣਗੇ ਕੋਈ ਇਤਰਾਜ਼ ਨਿਕਾ ਔਰ ਇੱਕ ਅੰਦਰ ਮੈਂ ਗੱਲ ਹੋਰ ਕਹੀ ਆ ਤੁਹਾਨੂੰ ਫਿਰ ਰਿਪੀਟ ਕਰਨਾ ਮੈਂ ਜਦੋਂ ਲੀਡਰ ਆਫ ਆਪੋਜੀਸ਼ਨ ਸੀ 2015 'ਚ ਇਸੇ ਵਿਧਾਨ ਸਭਾ ਦੇ ਦਫਤਰ ਦੇ ਅੰਦਰ ਸਾਡੇ ਸਰਦਾਰ ਸਾਹਿਬ ਸਿਕਟੀ ਸੀ ਮਰ ਗਏ ਨੇ ਵਿਚਾਰੇ ਉਹਨਾਂ ਦਾ ਨਾਮ ਭੁੱਲ ਗਿਆ ਮੈਂ ਜਦੋਂ ਮੈਂ ਇਹ ਫੈਸਲਾ ਕੀਤਾ ਕਿ ਅ ਅਸੀਂ 2015 ਜਦੋਂ ਬੇਬਲ ਕਲਾਂ ਦੀ ਗੋਲੀ ਚੱਲੀ ਨਾ ਜੀ ਮੈਂ ਇਹਨਾਂ ਸਾਰੇ ਐਮ ਐਲ ਏ ਨੂੰ ਇਕੱਠੇ ਕਰਕੇ ਅਨਾਉਂਸ ਕੀਤਾ ਕਿ ਮੈਂ ਜਾਣਾ ਉੱਥੇ ਤੇ ਆਪਾਂ ਸਾਰਿਆਂ ਨੂੰ ਚੱਲਣਾ ਚਾਹੀਦਾ ਹਰਪਾਲ ਚੀਮੇ ਨੇ ਵਿਰੋਧ ਕੀਤਾ ਇੱਕ ਦੋ ਹੋਰ ਨੇ ਵਿਰੋਧ ਕੀਤਾ ਉਹਨਾਂ ਦੇ ਨਾਮ ਬਾਅਦ ਚ ਦੱਸੂਗਾ ਇਹ ਕਹਿੰਦਾ ਜੀ ਸਾਡੀ ਤਾਂ ਕੇਜਰੀਵਾਲ ਦੀ ਪਾਰਟੀ ਸੈਕੂਲਰ ਆ ਇਹ ਤਾਂ ਧਰਮ ਦੇ ਗੱਲ ਆ ਮੈਂ ਕਿਹਾ ਧਰਮ ਦੀ ਗੱਲ ਨਹੀਂ ਗਈ ਉਹਦੇ ਦੋ ਸਿੱਖ ਨੌਜਵਾਨ ਗੋਲੀ ਨਾਲ ਮਾਰੇ ਗਏ ਨੇ ਇਹ ਬੰਦਾ ਮੈਨੂੰ ਰੋਕਦਾ ਸੀਗਾ ਤੇ ਅੱਜ ਇਹ ਉੱਥੇ ਹੋ ਗਏ ਦੂਜਾ ਅਗਲੀ ਗੱਲ ਇਹ ਬਿੱਲ ਬਿਲਕੁਲ ਰਿਡੰਡੈਂਟ ਹੈ ਇਹਦਾ ਕੋਈ ਭੁਵਿੱਖ ਨਹੀਂਗਾ ਉਹਦਾ ਕਾਰਨ ਹੈ ਕਿ ਪਹਿਲੀ ਗੱਲ ਤਾਂ 3.5 ਸਾਲ ਇਹਨਾਂ ਨੇ ਜ਼ਾਇਆ ਕੀਤੇ ਜਿਹੜੇ ਵੱਡੇ ਚਲਾਨ ਸੀ ਬਰਗਾੜੀ ਔਰ ਬੁਰਜ ਜਵਾਹਰ ਸਿੰਘ ਵਾਰੇ ਬੇਦਬੀ ਦੇ ਇਹਨਾਂ ਦੀ ਸਰਕਾਰ 3.5 ਸਾਲ ਵਿੱਚ ਚਲਾਨ ਹੀ ਨਹੀਂ ਪੇਸ਼ ਕਰ ਸਕੀ ਸਾਰੇ ਜਿਹੜੇ ਗੁਨਾਹਗਾਰ ਨੇ ਚਾਹੋ ਐਫ ਆਈ ਆਰ 130 2015 ਦੀ ਬਾਜਾਖਾਨਾ ਚਾਹੇ ਹੋ ਐ ਬਰਗਾੜੀ ਵਾਲੇ 67 ਨੰਬਰ ਐਫ ਆਈ ਆਰ 2015 ਦੀ 117 ਬਰਗਾੜੀ ਵਾਲੀ ਤੇ ਇੱਕ ਬੁਰਜ ਜਵਾਰ ਸਿੰਘ ਵਾਲੀ 2015 ਦੀ ਇਹ ਇਹਨਾਂ ਇਹਨਾਂ ਦੇ ਵਿੱਚ ਕਿਸੇ ਗੁਨਾਹਗਾਰ ਨੂੰ ਇਹ ਸਜ਼ਾ ਨਹੀਂ ਦਿਵਾ ਸਕੇ ਬਹੁਤੇ ਚਲਾਨ ਜਿਹੜੇ ਸੀਗੇ ਉਹ ਪੇਸ਼ ਨਹੀਂ ਕਰ ਸਕੇ ਬਹੁਤੀਆਂ ਟ੍ਰਾਇਲਾਂ ਗੁਨਾਹਗਾਰਾਂ ਨੇ ਫਰੀਦਕੋਟ ਤੋਂ ਚੱਕ ਕੇ ਤੇ ਚੰਡੀਗੜ੍ਹ ਟਰਾਂਸਫਰ ਕਰਾ ਲੀਆਂ ਬਹੁਤੀਆਂ ਟ੍ਰਾਇਲਾਂ ਰੁਕੀਆਂ ਹੋਈਆਂ ਨੇ ਔਰ ਭਗਵੰਤ ਮਾਨ ਬਤੌਰ ਹੋਮ ਮਿਨਿਸਟਰ ਡੇਰਾ ਸੱਚਾ ਸੌਦਾ ਦੇ ਸਾਥ ਦੇ ਖਿਲਾਫ 2 ਸਾਲ ਜਿਹੜੀ ਪ੍ਰੋਸੀਕਿਊਸ਼ਨ ਸੈਂਕਸ਼ਨ ਮੰਗੀ ਸੀ ਫਰੀਦਕੋਟ ਦੇ ਐਸਐਸਪੀ ਨੇ 2 ਸਾਲ ਇਹਨੇ ਦਬਾ ਕੇ ਰੱਖੀ ਔਰ ਇਹ ਬਿਲ ਇਹ ਕੋਈ ਕੈਪਟਨ ਅਮਰਿੰਦਰ ਸਿੰਘ ਦਾ ਅਲੱਗ ਬਿਲ ਨਹੀਂਗਾ 2018 ਦਾ ਕੈਪਟਨ ਅਮਰਿੰਦਰ ਸਿੰਘ ਦਾ ਬਿਲ ਸੀਗਾ ਜਿਨ੍ਹਾਂ ਨੇ ਆਈਪੀਸੀ ਦੀਆਂ ਧਾਰਾਵਾਂ ਨੂੰ ਐਮੈਂਡ ਕਰਕੇ ਤੇ ਕਿਹਾ ਸੀਗਾ ਕਿ ਅਸੀਂ 10 ਸਾਲ ਜਿਹੜੀ ਸਜ਼ਾ ਪ੍ਰਪੋਜ਼ ਕਰਦੇ ਜਾਂ ਸ਼ਾਇਦ ਉਮਰ ਕੈਦ ਕਰਦੇ ਬਿਲਕੁਲ ਉਹੀ ਬਿਲ ਔਰ ਹੁਣੇ ਬੀਐਨਐਸ ਦੀਆਂ ਧਾਰਾਵਾਂ ਨੂੰ ਅਮੈਂਡ ਕਰ ਰਹੇ ਨੇ ਜਿਹੜਾ ਕਿ ਕੌਂਟਰਡਿਕਸ਼ਨ ਆ ਸੈਂਟਰਲ ਲਾ ਨਾਲ ਜਿਵੇਂ ਅਮਰਿੰਦਰ ਸਿੰਘ ਦਾ ਬਿੱਲ ਉੱਥੇ ਪਿਆ ਰਹਿ ਗਿਆ ਰਾਸ਼ਟਰਪਤੀ ਦੇ ਕੋਲ ਅੱਜ ਤੱਕ ਪ੍ਰਵਾਨਗੀ ਨਹੀਂ ਮਿਲੀ ਧੂੜ ਪੈ ਰਹੀ ਆ ਐਨ ਬਿੱਲ ਇਹ ਸਾਹਸ ਹੋਵੇਗਾ ਇਹ ਸਿਰਫ ਲੋਕ ਦਿਖਾਵਾ ਵਾ ਇਹਨਾਂ ਦੀ ਕੋਈ ਆਸਥਾ ਨਹੀਂ ਕਿ ਭਗਵੰਤ ਮਾਨ ਦੇ ਟੋਪੀ ਪਾਉਂਦਾ ਸਿਰ ਤੇ ਇਹਦੀ ਕੋਈ ਆਸਥਾ ਨਹੀਂ ਹੈ ਔਰ ਇਹ ਸ਼ਰਾਬ ਪੀ ਕੇ ਜਦੋਂ ਬਰਗਾੜੀ ਦਾ ਭੋਗ ਪਿਆ ਸੀਗਾ ਮੈਂ ਉੱਥੇ ਹਾਜ਼ਰ ਸੀ ਸੁੱਚਾ ਸਿੰਘ ਛੋਟੇਪੁਰ ਉੱਥੇ ਸੀਗੇ ਅਕਾਲ ਤਖਤ ਦੇ ਐਕਟਿੰਗ ਜਥੇਦਾਰ ਸ਼ਹਿਦ ਕੇਸਗੜ ਸਾਹਿਬ ਦੇ ਭਾਈ ਮਨਜੀਤ ਸਿੰਘ ਨੇ ਰੋਕਿਆ ਇਸ ਬੰਦੇ ਨੇ दारू ਪੀਤੀ ਇਹਨੂੰ ਸਟੇਜ ਤੋਂ ਲਾਇਆ ਜਾਵੇ ਇਹਨਾਂ ਦੀ ਕੋਈ ਆਸਥਾ ਨਹੀਂ ਕੇਜਰੀਵਾਲ ਦੀ ਕੋਈ ਆਸਥਾ ਨਹੀਂ ਕੇਜਰੀਵਾਲ ਦਾ ਆਪਣਾ ਐਮਐਲਏ ਨਰੇਸ਼ যাদਬ ਉਹਦਾ ਕੁਰਾਨ ਸ਼ਰੀਫ ਦੀ ਬੇਅਦਬੀ ਵਿੱਚ 2 ਸਾਲਾਂ ਨੂੰ ਸਜ਼ਾ ਹੋਈ ਆ ਇਹਨਾਂ ਦੀ ਕਿਸੇ ਧਰਮ ਵਿੱਚ ਕੋਈ ਆਸਥਾ ਨਹੀਂ ਗਈ ਇਹ ਸਿਰਫ ਲੋਕਾਂ ਦੇ ਅੱਖੀ ਘੱਟਾ ਪਾਉਣ ਵਾਸਤੇ ਸਾਢੇ 3 ਸਾਲ ਬਾਅਦ ਉੱਠ ਕੇ ਆ ਗਏ ਨੇ ਔਰ ਅਗਲੀ ਗੱਲ ਲਾਸਟ ਇਹ ਕਾਨੂੰਨ ਮੈਂ ਅੰਦਰ ਵੀ ਕਹਾਂ ਇਹ ਕਾਨੂੰਨ ਰੀਟਰੋਸਪੈਕਟ ਇਫੈਕਟ ਨਾਲ ਨਹੀਂ ਲਾਗੂ ਕੀਤਾ ਜਾ ਸਕਦਾ ਅਗਰ ਇਹ ਮੰਨ ਲਓ ਬਣ ਵੀ ਜਾਂਦਾ ਜਿਹੜਾ ਕਿ ਬਣਨਾ ਹੀ ਨਹੀਂਗਾ ਅਗਰ ਬਣ ਵੀ ਜਾਂਦਾ ਇਹ ਜਿਹੜੇ ਹੁਣ ਗੁਨਾਹਗਾਰ ਇਹਨੇ ਬੇਦਬੀਆਂ ਵਿੱਚ ਤੇ ਬਾਈਬਲ ਕਾ ਗੋਲੀकांड ਵਿੱਚ ਇਹ ਉਹਨਾਂ ਤੇ ਲਾਗੂ ਨਹੀਂ ਹੋਏਗਾ ਬਿਕੋਜ਼ ਕ੍ਰਿਮੀਨਲ ਲਾ ਪ੍ਰੋਸੀਜਰ ਸੇਜ਼ ਐਨੀ ਨਿਊ ਲਾ ਇਨ ਚੇਂजेस ਇਨ ਦਾ ਕ੍ਰਿਮੀਨਲ ਲਾ ਵਿਲ ਨਾਟ ਬੀ ਅਲਾਉਡ ਟੂ ਯੂ نو ਟ੍ਰਾਈ ਪੀਪਲ ਇਨ ਦਾ 올ਡ ਕੇਸਸ ਰੈਟਰੋਸਪੈਕਟਿਵ ਇਫੈਕਟ ਨਾਲ ਨਹੀਂ ਕੀਤਾ ਜਾ ਸਕਦਾ ਸੋ ਕੁੱਲ ਮਿਲਾ ਕੇ ਅੱਜ ਬਹਿਸ ਜਿਹੜੀ ਆ ਇਹ ਗੁਰੂ ਗ੍ਰੰਥ ਸਾਹਿਬ ਤੇ ਨਹੀਂ ਹੋ ਰਹੀ ਇਹ ਤੂੰ ਤੂੰ ਮੈਂ ਮੈਂ ਬਦਲਾਖੋਰੀ ਖੈਰੇ ਨੇ ਉਹ ਕਹਿਤਾ ਬਾਜਵੇ ਨੇ ਉਹ ਕਹਿਤਾ ਇਹ ਤੋਂ ਵੱਧ ਕੁਛ ਨਹੀਂਗਾ ਪਰ ਅਸੀਂ ਫਿਰ ਵੀ ਚਾਹੁੰਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦਾ ਇਨਸਾਫ ਹੋਣਾ ਚਾਹੀਦਾ ਮਗਰ ਲਿਆ ਸਰਕਾਰਾਂ ਨੇ ਨਹੀਂ ਕੀਤਾ ਉਹਨਾਂ ਨੂੰ ਸਜ਼ਾ ਮਿਲ ਗਈ ਇਹਨਾਂ ਨੂੰ ਇਹਨਾਂ ਦੇ ਕੀਤੇ ਦੀ ਸਜ਼ਾ ਅਵਸ਼ਿ ਮਿਲੇਗੀ ਇਹ ਮੇਰਾ ਮੇਰੀ ਧਾਰਨਾ ਤੇ ਮੇਰਾ ਮੰਨਣਾ ਹੈ ਮੇਰੇ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਨਹੀਂ ਨਹੀਂ 86 ਦਾ ਮੈਂ 86 ਦੀ ਗੱਲ ਸੁਣਾਉਂਦੀ ਨਾ ਜੀ 86 ਦੇ ਵਿੱਚ ਜਿਹੜਾ ਨਕੂਦਰ ਫਾਇਰਿੰਗ ਗੱਲ 1 ਮਿੰਟ ਜੀ ਪਹਿਲੀ ਗੱਲ ਤਾਂ ਸਪੀਕਰ ਕਹਿ ਰਿਹਾ ਵਾ ਬਾਜਵਾ ਨੂੰ ਟੋਕ ਰਿਹਾ ਵਾ ਕਿ ਤੁਸੀਂ ਬਿੱਲ ਤੇ ਗੱਲ ਕਰੋ ਤੇ 86 ਦੇ ਇਨਸੀਡੈਂਟ ਜਿਹਦੇ ਚ ਇੱਕ ਬਕਾਇਦਾ ਐਕਸ਼ਨ ਟੇਕਨ ਰਿਪੋਰਟ ਬਣੀ ਆ ਜਿਹਦੇ ਸਾਡਾ ਕੋਈ ਲੈਣਾ ਦੇਣਾ ਨਹੀਂ ਸੀਗਾ ਉਹ ਕੱਢ ਕੇ ਪਰਸਨਲ ਅਟੈਕ ਕੀਤਾ ਭਾਈ ਉਹ ਮੈਂ ਤੁਹਾਡੇ ਕੋਲ ਗੈਲਰੀ ਜਾਇਆ ਕਿਉਂਕਿ ਉੱਥੇ ਦਾ ਅੰਦਰ ਮੈਨੂੰ ਬੋਲਣ ਨਹੀਂ ਦਿੰਦੇ ਜਵਾਬ ਨਹੀਂ ਦਿੰਦੇ ਦੇਣ ਨਹੀਂ ਚਾਹੁੰਦੇ ਔਰ ਜੋ ਵੀ ਉਹਨੇ ਚੀਮੇ ਨੇ ਇਫੈਕਟ ਗਿਣਾਏ ਨੇ ਉਹ ਸਰਾਸ ਸੱਚੂਠੇ ਬੇਬੁਰੀਅਤ 100% ਫਾਲਸ ਹੈ ਠੀਕ ਹੈ ਨੇ ਮੈਂ ਉਹੀ ਕਹਿਣਾ ਚਾਹੁੰਦਾ ਨਾ ਜੀ ਕਿ ਪਹਿਲੀ ਗੱਲ ਤਾਂ ਬਾਜਵਾ ਸਾਹਿਬ ਨੇ ਉਹਦੇ 'ਚ ਹਾਈਲਾਈਟ ਕਰਤਾ ਕਿ ਇਹ ਕਹ ਰਹੇ ਨੇ ਕਿ ਸਾਰੇ ਗ੍ਰੰਥਾਂ ਦੀ ਉਥੀਆਂ ਦੀ ਅਸੀਂ ਜਿਹੜੀ ਕੋਈ ਬੇਅਦਬੀ ਕਰੇਗਾ ਸਜ਼ਾ ਦੇਾਂਗੇ ਗੁਰੂ ਗ੍ਰੰਥ ਸਾਹਿਬ ਜੀ ਇੱਕ ਜਾਗਦੀ ਜੋਤ ਆ ਇਹ ਫੋਰਸ ਹੀ ਇਜ਼ ਅ ਲਿਵਿੰਗ ਗੁਰੂ ਇਟ ਕੈਨੋਟ ਬੀ ਇਕੁਇਵੈਟਿਡ ਵਿਦ ਜਿਹੜੀ ਧਾਰਮਿਕ ਗ੍ਰੰਥ ਦੂਸਰੇ ਡੇਰੇ ਆਣੇ ਨੇ ਲਿਖੇ ਨੇ ਉਹਨਾਂ ਨਾਲ ਇਕੁਇਟੀ ਕੀਤਾ ਜਾਂਦਾ ਪਹਿਲਾ ਫਲੌਟ ਇਹੀ ਆ ਦੂਸਰਾ ਮੈਂ ਤੁਹਾਨੂੰ ਫਲੋਅ ਦੱਸਦਾ ਕਿ ਰੀਟਰੋਸਪੈਕਟਿਵ ਇਫੈਕਟ ਵਿੱਚ ਤੁਸੀਂ ਕ੍ਰਿਮੀਨਲ ਲਾਅ ਲਾਗੂ ਹੀ ਨਹੀਂ ਕਰ ਸਕਦੇ ਤੇ ਫਿਰ ਐਡੀ ਵੱਡੀ ਸੈਸ਼ਨ ਬੁਲਾ ਕੇ ਐਡੀ ਬਹਿਸ ਕਰਕੇ ਫਾਇਦਾ ਕੀ ਜੇ ਤੁਸੀਂ 2015 ਦੇ ਗੁਨਾਹਗਾਰਾਂ ਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਹੀ ਨਹੀਂ ਦੇ ਸਕਦੇ